ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ YouTube channel 'ਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਸਾਧ ਸੰਗਤ ਜੀਓ, ਅਸੀਂ ਅੱਜ ਆਪ ਜੀ ਨੂੰ ਅੰਮ੍ਰਿਤ ਕੀਰਤਨ ਵਿਖੇ 111 ਪੇਜ ਤੇ ਸ਼ਬਦ ਸੁਭਾਇਮਾਨ ਹੈ, ਹਮਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਣ, ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਧ ਸੰਗਤ ਜੀ, ਛੋਟੀ ਜਿਹੀ ਟਿਊਨ ਹੈ, ਆਪ ਜੀ ਨੂੰ ਅਸੀਂ ਗਾਇਨ ਕਰਵਾ ਰਹੇ ਹਾਂ। ਜੇ ਆਪ ਜੀ ਨੂੰ ਚੰਗੀ ਲੱਗੇ ਤਾਂ ਆਪ ਲਾਈਕ ਐਂਡ ਸ਼ੇਅਰ ਕਰਨਾ ਜੀ। ਆਪ ਦਾ ਸਹਿਯੋਗ ਸਾਡੇ ਨਾਲ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਪੂਰੀ ਵੀਡੀਓ ਦੇਖਣਾ ਤੇ ਆਪ ਜੀ ਨੂੰ ਅਗਰ ਸ਼ਬਦ ਪਸੰਦ ਆਉਂਦਾ ਹੈ ਤੇ ਆਪ ਜੀ ਨੂੰ ਕੱਢਣ ਦੀ ਵੀ ਕਿਰਪਾਲਤਾ ਕਰਨੀ। ਅਸੀਂ ਪਹਿਲਾਂ ਪੂਰਾ ਸ਼ਬਦ ਗਾਇਨ ਕਰਾਂਗੇ, ਉਸ ਤੋਂ ਉਪਰੰਤ ਇੱਕ ਫਿੰਗਰਸ ਨਾਲ ਆਪ ਜੀ ਨੂੰ ਸਲੋ ਸਲੋ ਵੀ ਗਾਇਨ ਕਰਕੇ ਦੱਸਾਂਗੇ, ਜਿਹੜਾ ਕਿ ਆਪ ਜੀ ਇਸ ਨੂੰ ਆਸਾਨੀ ਨਾਲ ਕਰ ਸਕਦੇ ਹੋ ਜੀ। ਸ਼ਬਦ ਨੂੰ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ। ਹਮਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ। ਹਮਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ। ਹਾਥ ਦੀ ਰਾਖੀ ਕਰੇ ਆਪਣੇ, ਸਦਾ ਸਦਾ ਰੰਗ ਮਾਣ। ਹਾਥ ਦੀ ਰਾਖੀ ਕਰੇ ਆਪਣੇ, ਸਦਾ ਸਦਾ ਰੰਗ ਮਾਣ, ਸਦਾ ਸਦਾ ਰੰਗ ਮਾਣ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਗਣੀਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ। ਹਮਰੀ ਗਣਤ ਨ ਗਣਿਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ। ਸਾਚਾ ਸਾਹਿਬ ਸਦ ਮਿਹਰਬਾਨ, ਮਿਹਰਬਾਨ। ਸਾਚਾ ਸਾਹਿਬ ਸਦ ਮਿਹਰਬਾਨ, ਸਾਹਿਬ ਸਦ ਮਿਹਰਬਾਨ। ਬੰਦੇ ਪਾਇਆ ਮੇਰੇ ਸਤਿਗੁਰ ਪੂਰੇ, ਸਰਬ ਕਲਿਆਣ।
ਬੰਦ ਪਾਇਆ ਮੇਰੇ ਸਤਿਗੁਰ ਪੂਰੇ, ਹੋਈ ਸਰਬ ਕਲਿਆਣ, ਹੋਈ ਸਰਬ ਕਲਿਆਣ, ਹੋਈ ਸਰਬ ਕਲਿਆਣ। ਹਮਰੀ ਗਣਤ ਨ ਗਣਿਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ। ਹਮਰੀ ਗਣਤ ਗਣਿਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ। ਜੀਉ ਪਾਈ ਪਿੰਡ ਜਿਨ ਸਾਜਿਆ, ਦੀਤਾ ਪੈਨਣ ਖਾਣ। ਜੀਉ ਪਾਈ ਪਿੰਡ ਜਿਨ ਸਾਜਿਆ, ਦੀਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ, ਨਾਨਕ ਸਦ ਕੁਰਬਾਨ, ਨਾਨਕ ਸਦ ਕੁਰਬਾਨ। ਹਮਰੀ ਗਣਤ ਨ ਗਣਿਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ। ਹਮਰੀ ਗਣਤ ਨ ਗਣਿਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ। ਹਮਰੀ ਗਣਤ ਨ ਗਣਿਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਪੂਰਾ ਸ਼ਬਦ ਆਪ ਜੀ ਨੂੰ ਗਾਇਨ ਕਰਕੇ ਦੱਸਾਂਗੇ, ਇੱਕ ਸਥਾਈ ਔਰ ਇੱਕ ਅੰਤਰਾ ਆਪ ਜੀ ਨੂੰ ਸਲੋ ਸਲੋ ਗਾਇਨ ਕਰਕੇ ਦੱਸਾਂਗੇ। ਦੇਖੋ ਜੀ, ਸਰਵਣ ਕਰੋ ਜੀ।
ਹਮਰੀ ਗਣਤ ਨ ਗਣਿਆ ਕਾਈ। ਦੇਖੋ ਜੀ। ਨੀ ਸਾ ਗ ਮ ਪ ਪ ਮ ਮ। ਹਮਰੀ ਗਣਤ ਨ ਗਣਿਆ ਕਾਈ। ਨੀ ਸਾ ਗ ਮ ਪ ਪ ਮ ਮ। ਹਮਰੀ ਗਣਤ ਨ ਗਣਿਆ ਕਾਈ। ਆਪਣਾ ਪ ਧ ਪ, ਪ ਧ ਪ, ਆਪਣਾ ਬਿਰਦ ਪ ਧ ਪ ਮ ਗ, ਆਪਣਾ ਬਿਰਦ ਸਮਾਲੇ, ਰੇ ਗ ਮ ਸਮਾਲੇ। ਗ ਰੇ ਸਾ ਏ, ਆਪਣਾ ਬਿਰਦ ਸਮਾਲੇ, ਸਾ ਗ ਪ ਮ ਗ ਰੇ, ਆਪਣਾ ਬਿਰਦ ਸੰਭਾਲੇ। ਦੇਖੋ ਜੀ, ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾ, ਨੀ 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 ਨੀ, ਸਾ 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 ਸਾ, ਹਾਥ ਦੇ ਰਾ, ਹਾਥ ਦੇ ਰਾ, ਹਾਥ ਦੇ। ਹਾਥ ਦੇ ਰਾਖੇ ਆਪਣੇ ਕੋ, ਸਾ ਸਾ ਸਾ, ਨੀ ਧ ਨੀ ਸਾ, ਨੀ ਧ ਪ, ਹਾਥ ਦੇ ਰਾਖੇ ਆਪਣੇ, ਹਾਥ ਦੇ ਰਾਖੇ ਆਪਣੇ ਕੋ, ਸਾ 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 ਨੀ। ਸਾ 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 ਨੀ ਧ ਨੀ ਸਾ ਪ ਧ ਪ, ਹਾਥ ਦੇ ਰਾਖੇ ਆਪਣੇ ਕੋ, ਸਾ ਸਾ ਨੀ ਧ ਨੀ ਸਾ ਨੀ ਧ ਪ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਿਤਪਾਲੈ। ਹਾਥ ਦੇ ਰਾਖੇ ਆਪਣੇ ਕੋ, ਸਦਾ ਸਦਾ ਰੰਗ ਮਾਣ, ਪ ਧ ਨੀ ਸਾ ਨੀ ਧ, ਸਦਾ ਸਦਾ ਰੰਗ ਮਾਣ, ਹਾਥ ਦੇ ਰਾਖੇ ਆਪਣੇ ਕੋ, ਹਾਥ ਦੇ ਰਾਖੇ ਆਪਣੇ ਕੋ, ਸਦਾ ਸਦਾ ਰੰਗ ਮਾਣ, ਸਦਾ ਸਦਾ ਰੰਗ ਮਾਣ। ਧ ਨੀ ਪ ਮ ਗ ਮ ਗ ਰੇ, ਸਦਾ ਸਦਾ ਮਾਣ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ